ਇਸ ਸਮੇਂ ਨੌਜਵਾਨਾਂ ਨੂੰ ਸੰਬੋਧਨ ਕਰ ਰਹੇ ਸੀ ਲੱਖਾ ਸਿੰਘ ਸਿਧਾਣਾ।
ਛੇ ਦਿਨਾਂ ਬਾਅਦ ਲੱਖਾ ਸਿਧਾਣਾ ਛੱਡਿਆ ਜਾਏਗਾ।
ਹਾਂ, ਸੋ ਛੇ ਦਿਨਾਂ ਤੱਕ ਭਾਨਾ ਸਿੱਧੂ ਨੂੰ ਛੱਡਿਆ ਜਾਵੇਗਾ। ਕੀ ਸਹਿਮਤੀ ਬਣੀ ਬਈ ਪ੍ਰਸ਼ਾਸਨ ਦੇ ਨਾਲ?
ਦੇਖੋ, ਇਹਨਾਂ ਨੇ ਛੇ ਦਿਨ ਦੇ ਵਿੱਚ ਉਹਨੂੰ ਛੱਡਣ ਦੀ ਗੱਲ ਕਹੀ ਹੈ ਕਿ ਜਿਹੜੀ ਵੀ ਕਾਨੂੰਨੀ ਪ੍ਰਕਿਰਿਆ ਸੀ ਕਰਕੇ ਪਰਚੇ ਡਿਸਚਾਰਜ ਕਰਕੇ ਛੱਡ ਦਿੱਤਾ ਜਾਵੇ। ਅੱਜ ਤਿੰਨ ਦਸ ਤਰੀਕ ਤੱਕ ਇਹਨਾਂ ਨੇ ਸਮਾਂ ਮੰਗਿਆ। ਲਿਖਤੀ ਤੌਰ ਦੇ ਉੱਤੇ ਏਡੀਜੀਪੀ ਵੱਲੋਂ, ਡੀਆਈਜੀ ਵੱਲੋਂ, ਆਈਜੀ ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ। ਉਹ ਲਿਖਤੀ ਦੇ ਕੇ ਗਏ ਆ, ਬੋਲ ਕੇ ਵੀ ਗਏ ਆ ਕਿ ਅਸੀਂ ਦਸ ਤਰੀਕ ਤੱਕ ਉਹਨੂੰ ਭਾਨੇ ਨੂੰ ਜਿਹੜਾ ਬਿਨਾਂ ਸ਼ਰਤ ਉਹ ਛੱਡ ਰਹੇ ਹਾਂ।
ਇੰਨੇ ਦਿਨਾਂ ਦਾ ਸਮਾਂ ਕਿਉਂ ਲੱਗਦਾ ਵਿੱਚ?
ਉਹਦੇ 'ਚ ਅਸੀਂ ਇਹ ਗੱਲ ਵੀ ਕੀਤੀ ਸੀ, ਨੌਜਵਾਨਾਂ ਦਾ ਵੀ ਇਹ ਸਵਾਲ ਸੀ, ਅਸੀਂ ਵੀ ਕਹਿੰਦੇ ਸੀ ਵੀ ਅੱਜ ਹੀ ਕਿਉਂ ਨਹੀਂ, ਤੁਸੀਂ ਅੱਜ ਹੀ ਰੁੱਕਾ ਭੇਜੋ, ਛੱਡ ਦਿਓ। ਉਹ ਕਹਿੰਦੇ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਅੱਜ ਹੀ ਛੱਡ ਦਿੰਦੇ, ਮਦਈ ਨੇ ਪ੍ਰਾਈਵੇਟ ਬੰਦੇ ਕਿਸੇ ਨੇ ਜਿਹਦੀ ਚੈਨੀ ਖੜੇ ਤਾਂ ਇਹਨਾਂ ਨਹੀਂ ਕੀਤੇ ਨੇ ਨਾ, ਚਾਹੇ ਉਹ ਚੈਨੀ ਖੋਹਣ ਦਾ ਪਰਚਾ ਪਾਇਆ, ਚਾਹੇ ਉਹ ਫਰੌਤੀ ਦਾ ਪਾਇਆ, ਉਹਨਾਂ ਵੱਲੋਂ ਦਰਖਾਸਤਾਂ ਦਵਾ ਕੇ ਮੰਨ ਲਓ ਇਹ ਡਿਸਚਾਰਜ ਹੋਣੇ ਆ ਪਰਚੇ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਲਿਆ ਕੇ ਇਹਨਾਂ ਨੂੰ ਆਹ ਦਿਨ ਤਾਂ ਇਹਨਾਂ ਨੇ ਮੰਗਿਆ। ਕੋਈ ਗੱਲ ਨਹੀਂ, ਜੇ ਇਹ ਬੇਵਫਾਈ ਕਰਦੇ ਆ, ਭਰੋਸਾ ਤੋੜਦੇ ਆ, ਨਹੀਂ ਗੱਲ ਤੇ ਉਤਰਦੇ, ਫਿਰ ਕਿਹੜਾ ਅਸੀਂ ਕਿਤੇ ਚਲੇ ਗਏ ਆ। ਦੇਖੋ, ਆਪਣਾ ਉਨੱਤੀ ਨੂੰ ਵੱਡਾ ਇਕੱਠ ਹੋਇਆ, ਪਰ ਇਹਨਾਂ ਦਾ ਇੱਕ ਅੱਜ ਵਹਿਮ ਤੋੜਤਾ, ਭਰਮ ਤੋੜਤਾ, ਜਿਹੜਾ ਭੁਲੇਖਾ ਪਾਲ ਲਿਆ ਸੀ ਸਰਕਾਰ ਨੇ ਕਿ ਅਸੀਂ ਇੱਕ ਤਰੀਕ ਨੂੰ ਮਾਨ ਸਾਹਿਬ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਹੀ ਫਲਾਪ ਕਰਤਾ ਸੀਗਾ, ਪਰ ਉਹਨੂੰ ਲੱਗਦਾ ਸੀ ਵੀ ਐ ਨੌਜਵਾਨੀ ਆਉਣੀ ਨਹੀਂ। ਬਥੇਰੀਆਂ ਰੋਕਾਂ ਲਾਈਆਂ, ਬਥੇਰੇ ਡਰਾਵੇ, ਰਾਤ ਬੋਹੇ ਕੱਲ੍ਹ ਲੰਗਰ ਤਿਆਰ ਕਰਦੇ ਬੋਹੇ ਗੁਰੂ ਘਰ ਦੇ ਵਿੱਚ ਚਾਰ ਸਿੰਘ ਇਹਨਾਂ ਨੇ ਕੁੱਟੇ ਆ ਪੁਲਿਸ ਨੇ। ਇਹਨਾਂ ਨੇ ਬੀਬੀਆਂ ਨੂੰ ਵੀ ਬੁਰਾ ਭਲਾ ਕਿਹਾ, ਇਹਨਾਂ ਨੇ ਇੱਥੋਂ ਤੱਕ ਵੀ ਨੌਜਵਾਨਾਂ ਨੂੰ ਫੋਨ ਕਰਕੇ ਡਰਾਇਆ ਵੀ ਹੈ, ਘਰਾਂ 'ਚ ਨਜ਼ਰਬੰਦ ਵੀ ਕੀਤਾ, ਅੱਜ ਨੌਜਵਾਨਾਂ ਦੇ ਡਾਂਗਾਂ ਵੀ ਮਾਰੀਆਂ, ਪੱਤਰਕਾਰਾਂ ਦੇ ਮੋਬਾਈਲ ਵੀ ਭੰਨੇ ਆ, ਬਹੁਤ ਕੁਝ ਕੀਤਾ ਅੱਜ ਪੁਲਿਸ ਨੇ। ਪਰ ਮੈਂ ਕਹਿੰਦਾ ਇੰਨੇ ਜ਼ਬਰ ਦੀ ਵਿੱਚ ਵੀ ਸਾਡੇ ਨੌਜਵਾਨ ਡੋਲੇ ਨਹੀਂ, ਪਰਵਾਹ ਨਹੀਂ ਕੀਤੀ, ਜ਼ਬਰ ਦਾ ਮੂੰਹ ਤੋੜ ਜਵਾਬ ਦਿੱਤਾ, ਹੰਕਾਰ ਨੂੰ ਤੋੜਿਆ। ਹੰਕਾਰ ਨੂੰ ਅਸੀਂ ਕਹਿੰਦੇ ਹਾਂ ਮਾਰ ਹੁੰਦੀ ਆ, ਇਹ ਹੰਕਾਰ ਦੇ ਉੱਤੇ ਅੱਜ ਜਿੱਤ ਹੈ ਸੱਚਾਈ ਦੀ, ਇਹ ਜਿੱਤ ਹੈ ਪੰਜਾਬ ਦੇ ਲੋਕਾਂ ਦੀ। ਮੈਂ ਇੱਕ ਮਿੰਟ ਬਾਈ, ਮੈਂ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਇਹ ਉਹ ਨੌਜਵਾਨੀ ਆ, ਮੈਂ ਹਮੇਸ਼ਾ ਇਹਨਾਂ ਨੂੰ ਕਹਿਣਾ ਵੀ ਭਾਈ ਤੁਸੀਂ ਉਹ ਫੋਰਸਾਂ ਜਿਹੜੀਆਂ ਜਿੱਤ ਵੱਲ ਲੈ ਕੇ ਜਾਂਦੀਆਂ, ਚਾਹੇ ਦਿੱਲੀ ਅਸੀਂ ਗਏ ਤਾਂ ਇਹੀ ਫੋਰਸਾਂ ਸੀ, ਅੱਜ ਵੀ ਇਹੀ ਫੋਰਸਾਂ ਨੇ। ਬਸ ਜਾਬਤੇ ਤੋਂ ਕੰਮ ਲਿਆ ਕਰੋ, ਸਬਰ ਤੋਂ ਕੰਮ ਲਓ। ਕਈ ਵਾਰੀ ਸਾਡੇ ਤੇ ਇਲਜ਼ਾਮ ਇਹ ਲੱਗਦਾ ਵੀ ਇਹ ਭੜਕਾਹਟ ਵਾਲੀ ਕਾਰਵਾਈ ਕਰ ਜਾਂਦੇ ਆ ਜੀ, ਇਹ ਹੁੱਲੜਬਾਜ਼ ਨੇ ਜੀ, ਇਹ ਮਾਹੌਲ ਖਰਾਬ ਕਰ ਦਿੰਦੇ ਆ। ਤਾਂ ਪਰ ਅੱਜ ਨੌਜਵਾਨਾਂ ਨੇ ਦਿਖਾਤਾ ਕਿ ਅਸੀਂ ਹਰ ਤਰੀਕੇ ਦਾ ਜਵਾਬ ਦੇਣ ਨੂੰ ਤਿਆਰ ਹਾਂ। ਸਾਡੇ ਕੋਲੇ ਮੀਰੀ ਦਾ ਸਿਧਾਂਤ ਵੀ ਹੈ, ਪੀਰੀ ਦਾ ਸਿਧਾਂਤ ਵੀ ਹੈ। ਤੋ ਧੰਨਵਾਦ ਬਾਈ, ਮੈਂ ਦਿਲੋਂ ਧੰਨਵਾਦ ਕਰਦਾ ਹੱਥ ਬੰਨ੍ਹ ਕੇ ਨੌਜਵਾਨਾਂ ਦਾ, ਮੈਂ ਕਦਰਦਾਨ ਆ। ਇੱਕ ਭੈਣ ਸਾਡੀ ਮੱਲ ਵਾਲੇ ਪਿੰਡ ਤੋਂ, ਬਠਿੰਡੇ ਤੋਂ ਪਰੇ ਪਿੰਡ ਆ ਮੱਲ ਵਾਲਾ, ਉੱਥੋਂ ਕੱਲੀ ਆਈ ਆ ਬੱਸ ਚੜ੍ਹ ਕੇ ਵਿਚਾਰੀ। ਮੈਂ ਕਹਿੰਦਾ ਕਿਹੜਾ ਜ਼ਿਲ੍ਹਾ ਪੰਜਾਬ ਦਾ, ਰਾਜਸਥਾਨ, ਕਰਨਾਲ, ਇਧਰੋਂ ਹੋਰ ਹਰਿਆਣੇ ਦੇ ਵਿੱਚੋਂ ਦਿੱਲੀ ਤੱਕ ਦੇ ਨੌਜਵਾਨ ਜਿੱਥੇ ਆਏ ਆ। ਸੋ ਇਹ ਜਿਹੜੀ ਗੱਲ ਇਕੱਲੇ ਭਾਨੇ ਸਿੱਧੂ ਦੀ ਨਹੀਂ ਆ, ਗੱਲ ਹੈ ਜ਼ਬਰ ਦੇ ਖਿਲਾਫ, ਗੱਲ ਹੈ ਜ਼ੁਲਮ ਦੇ ਖਿਲਾਫ। ਗੱਲ ਜਿਹੜੀ ਆਵਾਜ਼ ਉੱਠੀ ਹੈ, ਜਿਹੜੀ ਆਵਾਜ਼ ਨੂੰ ਦੱਬਣ ਨੂੰ ਫਿਰਦੇ ਆ ਕਿ ਅਸੀਂ ਕਿਸੇ ਮੀਡੀਆ ਨੂੰ ਦੱਬ ਲਾਂਗੇ, ਕਿਸੇ ਅਸੀਂ ਨੌਜਵਾਨ ਦੇ ਪਰਚੇ ਪਾ ਕੇ ਦੱਬ ਲਾਂਗੇ, ਉਹ ਆਵਾਜ਼ ਦੱਬੀ ਨਹੀਂ ਜਾਣੀ।
ਲੱਖੇ ਭਾਈ, ਤੁਸੀਂ ਕਹਿ ਰਹੇ ਹੋ ਮਦਈ ਪੁਲਿਸ ਨਹੀਂ ਹੈਗੀ, ਕੀ ਇੰਨਾ ਪੋਸੀਬਲ ਹੋਏਗਾ ਜਿਹੜੇ ਏਜੰਟਾਂ ਨੇ, ਜਿਨ੍ਹਾਂ ਨੇ ਕਾਰਵਾਈਆਂ ਕਰਵਾਈਆਂ ਨੇ, ਉਹਨਾਂ ਨੂੰ ਮਨਾਉਣਾ ਸੌਖਾ ਹੋਏਗਾ ਕਿ ਇਹ ਕਾਰਵਾਈ ਨਾ ਕਰੋ, ਆਪਦੇ ਜਿਹੜੀਆਂ ਐਫ ਆਈ ਆਰ ਨੇ ਉਹ ਵਾਪਸ ਲਓ?
ਦੇਖੋ, ਜਿਹੜੇ ਖਾਸ ਤੌਰ ਤੇ ਇਸ ਤਰ੍ਹਾਂ ਦੇ ਮੁਕੱਦਮੇ ਹੁੰਦੇ ਨੇ, ਜਿਹੜੀਆਂ ਦਰਖਾਸਤਾਂ ਹੁੰਦੀਆਂ ਨੇ ਚਾਰ ਸੌ ਵੀਹ ਦੀਆਂ, ਚਾਰ ਸੌ ਵੀਹ ਦੀ ਦਰਖਾਸਤ ਦੇ ਵਿੱਚ ਸਿੱਧਾ ਮੁਕੱਦਮਾ ਦਰਜ ਨਹੀਂ ਹੁੰਦਾ, ਕੁਝ ਪੜਤਾਲ ਹੁੰਦੀ ਹੈ। ਪਰ ਇਹਨਾਂ ਨੇ ਕੀ ਕੀਤਾ ਹੋਇਆ, ਸਿੱਧੇ ਮੁਕੱਦਮੇ ਪਾਏ ਆ। ਕਹਿੰਦੇ ਦਰਖਾਸਤ ਦਿੱਤੀ ਵੀ ਭਾਨੇ ਨੇ ਦਸ ਹਜ਼ਾਰ ਰੁਪਈਆ ਮੰਗ ਲਿਆ, ਦੇ ਦਿਓ ਪਰਚਾ। ਭਾਨੇ ਨੇ ਚੈਨੀ ਖੋਹ ਲਈ ਦੇ, ਹੈ ਤਾਂ ਸਰਕਾਰ ਦੀ ਖੜੇ ਕੀਤੇ ਹੋਏ ਸੀ ਨਾ ਬੰਦੇ ਤਾਂ। ਇਹ ਕਿਹੜਾ ਕੋਈ ਇਹ ਆਪਣਾ ਕੋਈ ਆਪ ਉੱਠ ਕੇ ਆਏ ਸੀ, ਉਹ ਸਰਕਾਰ ਨੇ ਖੜੇ ਕੀਤੇ ਸੀ ਕਿਸੇ ਤਰੀਕੇ ਨਾਲ ਭਾਨੇ ਨੂੰ ਦੱਬਣ ਦੇ ਲਈ, ਉਹਦੀ ਆਵਾਜ਼ ਦੱਬਣ ਦੇ ਲਈ। ਜੋ ਭਾਨਾ ਬੇਬਾਕੀ ਨਾਲ ਬੋਲਦਾ, ਉਹਦੇ ਜ਼ੁਲਮ ਢਾਇਆ ਗਿਆ। ਅਸੀਂ ਵਾਰ-ਵਾਰ ਇਹ ਗੱਲ ਕਰਦੇ ਹਾਂ। ਹੁਣ ਇੱਕ ਡੀਸੀਪੀ ਲੁਧਿਆਣੇ ਲੁਧਿਆਣਾ ਨੇ,
ਤੁਸੀਂ ਤੁਸੀਂ ਕਿਹਾ ਸੀ ਕਿ ਤਸ਼ੱਦਦ ਹੋਇਆ, ਪਰ ਉਹਨਾਂ ਵੱਲੋਂ ਪ੍ਰਸ਼ਾਸਨ ਨੇ, ਲੁਧਿਆਣਾ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਐਵੇਂ ਝੂਠ ਫੈਲਾਇਆ ਜਾ ਰਿਹਾ, ਇਸ ਤਰੀਕੇ ਦੀ ਕੋਈ ਗੱਲ ਹੀ ਨਹੀਂ ਹੈਗੀ।
ਮੈਂ ਮੈਂ ਅੱਜ ਵੀ ਉਸ ਗੱਲ ਤੇ ਖੜਾ, ਇਹ ਆ ਕੇ ਭਾਨਾ ਦੱਸ ਦੂਗਾ ਕਿ ਤੁਸੀਂ ਕਹਿੰਦੇ ਤਸ਼ੱਦਦ ਨਹੀਂ ਢਾਇਆ, ਤਾਂ ਤੁਸੀਂ ਆ ਕੇ ਆਪਣੇ ਡੀਸੀਪੀ ਤੇਜਾ ਤੇਜਾ ਸਿੰਘ ਨੇ ਉੱਥੋਂ, ਤੁਸੀਂ ਭਾਈ ਗੁਰੂ ਘਰ ਆ ਕੇ ਸਿੱਖ ਹੋ, ਗੁਰੂ ਦੇ ਸਹੁੰ ਪਾ ਦਿਓ, ਅਸੀਂ ਮੰਨ ਜਾਂਗੇ, ਅਸੀਂ ਭਾਨੇ ਦੇ ਮਗਰ ਵੀ ਨਹੀਂ ਆਉਂਦੇ। ਪੁਲਿਸ, ਤੁਹਾਨੂੰ ਲੱਗਦਾ ਵੀ ਪੁਲਿਸ ਇੱਥੇ ਦਾ ਕੋਈ ਊਂ ਮਾਤੜ ਨੂੰ ਫੜ ਕੇ ਲੈ ਜੇ ਸੱਤ ਇਕਵੰਜਾ ਚ, ਉਹਦੀ ਧੌਲ ਤੱਪਾ ਥਾਣੇ 'ਚ ਹੀ ਕਰ ਦਿੰਦੇ ਆ, ਤੇ ਸੀਆਈ ਸਟਾਫ ਦੇ ਵਿੱਚ ਨਾ ਹੋਇਆ ਉਹ ਭਾਨੇ ਨਾ ਕੁਛ। ਜੋ ਅਸਲ ਸਿੱਧੇ ਰੂਪ ਦੇ ਵਿੱਚ ਮੈਂ ਮੈਂ ਦੋਸ਼ੀ ਠਹਿਰਾਉਣਾ ਕਿ ਪੰਜਾਬ ਦਾ ਮੁੱਖ ਮੰਤਰੀ ਜੋ ਭਾਨੇ ਨਾਲ ਕਰਾਇਆ ਗਿਆ, ਇਸ ਤਰੀਕੇ ਨਾਲ ਇਹਨੂੰ ਜਲੀਲ ਕੀਤਾ ਗਿਆ, ਉਹਦੀ ਵੀਡੀਓ ਬਣਾ ਬਣਾ ਭੇਜੀਆਂ ਗਈਆਂ, ਇਹ ਜ਼ੁਲਮ ਆ।
ਭਾਨਾ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇਗਾ ਜਾਂ ਕੋਈ ਸ਼ਰਤਾਂ ਵੀ ਹੈ ਵਿੱਚ?
ਦੇਖੋ, ਇਹ ਰੌਲਾ ਇਸ ਗੱਲ ਤੇ ਫਸਿਆ ਹੋਇਆ ਸੀ ਪੇਚ ਕਿ ਜ਼ਮਾਨਤ ਲਾਓ। ਮੈਂ ਕਿਹਾ ਜੇ ਜ਼ਮਾਨਤ ਲਾਉਂਦੇ ਆ, ਮੰਨ ਲਓ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ, ਉਹ 'ਚ ਅਸੀਂ ਜ਼ਮਾਨਤ ਲਾ ਦਿੰਦੇ ਆ, ਤਾਂ ਅਸੀਂ ਤਾਂ ਮੰਨ ਲਿਆ ਕਿ ਦੋਸ਼ੀ ਆ। ਜਹਾਂ ਤੁਸੀਂ ਦੱਸ ਦਿਓ ਭਾਨਾ ਚੈਨੀਆਂ ਖੋਹਦਾ, ਭਾਨਾ ਫਰੋਤੀਆਂ ਮੰਗਦਾ, ਤੇ ਇੰਨੇ ਲੋਕ, ਜਿਹੜੀ ਇੰਨੀ ਸੰਗਤ, ਇੰਨਾ ਹੜ੍ਹ ਅੱਜ ਆਇਆ, ਰੋਕਾਂ ਟੋਕਾਂ ਤੋੜ ਕੇ ਆ, ਤੁਹਾਡੀ ਦਹਿਸ਼ਤ ਦਾ ਘੇਰਾ ਤੋੜ ਕੇ ਆਇਆ, ਡੰਕੇ ਦੀ ਚੋਟ ਤੇ ਆਇਆ, ਇਹ ਆਉਂਦਾ ਨਹੀਂ ਸੀ। ਇਹ ਸੱਚ ਮਗਰ ਆਉਣ ਵਾਲੇ ਨੌਜਵਾਨ ਹੈ, ਝੂਠ ਮਗਰ ਨਹੀਂ। ਕਿੰਨੇ ਲੋਕ ਰੋਜ਼ ਚੈਨੀਆਂ ਖੋਹਦੇ ਨੇ, ਕਿੰਨੇ ਫਰੋਤੀਆਂ ਮੰਗਦੇ ਨੇ, ਉਹਨਾਂ ਦੇ ਪਰਚੇ ਹੁੰਦੇ ਨੇ, ਕੌਣ ਕਿਹਦੇ ਮਗਰ ਆਉਂਦਾ? ਲੋਕ ਸੱਚ ਮਗਰ ਆਏ ਆ।
ਸੋਸ਼ਲ ਮੀਡੀਆ ਦੇ ਉੱਤੇ ਕੁਝ ਗੱਲਾਂ ਚੱਲ ਰਹੀਆਂ ਕਿ ਲੱਖਾ ਸਿਧਾਣਾ ਹਮੇਸ਼ਾ ਉਸ ਸਮੇਂ ਕਿਉਂ ਆ ਕੇ ਪਹੁੰਚਦਾ ਹੈ ਜਦੋਂ ਸਾਰੀ ਸਾਰਾ ਕੁਝ ਹੋ ਚੁੱਕਿਆ ਹੁੰਦਾ। ਕੁਝ ਅਜਿਹੀਆਂ ਚਰਚਾਵਾਂ ਤੁਹਾਡੇ ਖਿਲਾਫ ਚੱਲ ਰਹੀਆਂ, ਉਹਨਾਂ ਨੂੰ ਕੀ ਜਵਾਬ ਆ?
ਗਈ ਆ ਵੀ ਗ੍ਰਿਫਤਾਰੀ, ਇਹਨਾਂ ਨੇ ਕਿਹਾ ਅਸੀਂ ਗ੍ਰਿਫਤਾਰੀ ਕਰਾਂਗੇ, ਇਹਨਾਂ ਨੇ ਕਿਹਾ ਗ੍ਰਿਫਤਾਰੀ ਦੇਵਾਂਗੇ, ਨਾਲ ਹੀ ਤੁਹਾਡੀ ਐਂਟਰੀ ਹੋ ਜਾਂਦੀ ਹੈ ਲਾਈਵ ਦੇ ਵਿੱਚ।
ਕੁਝ ਅਜਿਹੀਆਂ ਚਰਚਾਵਾਂ ਸੋਸ਼ਲ ਮੀਡੀਆ ਚੱਲ ਰਹੀਆਂ।
ਹੁਣ ਮੈਨੂੰ ਐਂ ਦੱਸੋ, ਜੇ ਮੈਂ ਘਰੇ ਗ੍ਰਿਫਤਾਰ ਹੁੰਦਾ ਫੇਰ ਠੀਕ ਸੀ?
ਤੁਹਾਡੇ ਕੋਲ ਸਵਾਲ ਆ, ਜੇ ਮੈਂ ਘਰੇ ਨਜ਼ਰਬੰਦ ਮੈਨੂੰ ਕਰ ਲੈਂਦੇ ਫਿਰ ਠੀਕ ਸੀ, ਫਿਰ ਤੁਸੀਂ ਕਹਿੰਦੇ ਘਰੇ ਜਾਣ ਕੇ ਨਜ਼ਰਬੰਦ ਹੋ ਗਿਆ। ਮੈਂ ਦੋ ਤਿੰਨ ਦਿਨ ਰੂਪੋਸ਼ ਹੋ ਕੇ ਆਪਣੇ ਮੋਬਾਈਲ ਮੂਲ ਬੰਦ ਕਰਕੇ, ਪਿੰਡਾਂ 'ਚ ਪ੍ਰਚਾਰ ਕਰਕੇ, ਤਿਆਰੀਆਂ ਕਰਕੇ, ਸੁਨੇਹੇ ਲਾ ਕੇ ਇੱਥੇ ਕਾਫਲਾ ਪਿੰਡਾਂ ਵੀ ਦੀ ਕੱਢ ਕੇ ਲਿਆਇਆ। ਮੈਨੂੰ ਪਤਾ ਸੀਗਾ ਮੇਨ ਹਾਈਵੇ ਤੇ ਨਾਕੇ ਆ ਥਾਂ ਥਾਂ, ਤਾਂ ਉਸ ਤਿਆਰੀ ਮੈਨੂੰ ਪਤਾ ਸੀਗਾ। ਮੇਰੀ ਗੱਲ ਸੁਣੋ, ਇਹੀ ਸਾਰ ਜਦੋਂ ਆਗੂ ਫੜਿਆ ਜਾਂਦਾ, ਫੌਜਾਂ ਨਹੀਂ ਲੜਦੀਆਂ, ਫੌਜਾਂ ਨੇ ਪਿੱਛੇ ਢੇਰੀ ਢਾਹ ਦੇਣੀ ਹੁੰਦੀ ਹੈ। ਮੇਰੇ ਮਨ 'ਚ ਇੱਕੋ ਹੀ ਗੱਲ ਸੀ, ਮੈਂ ਕਿਹਾ ਫੜੇ ਨਹੀਂ ਜਾਣਾ, ਕਿਉਂਕਿ ਜੇ ਮੈਂ ਬਾਹਰ ਹੋਊਂਗਾ ਤਾਂ ਕੋਈ ਗੱਲ ਨਹੀਂ। ਮੈਂ ਮੈਂ ਸਵੇਰੇ ਹੀ ਅੱਜ ਆਪਣੇ ਪੇਜ ਦੇ ਉੱਤੇ ਬੋਲਿਆ ਸੀ, ਮੈਂ ਕਿਹਾ ਨੌਜਵਾਨੋ ਤਿਆਰ ਰਹੋ, ਕਿਸੇ ਵੀ ਹਾਲਤ ਦੇ ਵਿੱਚ ਅਸੀਂ ਸੰਗਰੂਰ ਪਹੁੰਚਣਾ ਹੈ। ਸੋ ਪਹੁੰਚੇ ਆ।
ਜਿਹੜੇ ਨੌਜਵਾਨ ਤੁਹਾਡੇ ਪਿੱਛੇ ਆਏ ਆ, ਉਹ ਹੁਣ ਸਹਿਮਤ ਆ ਤੁਹਾਡੇ ਨਾਲ, ਪੂਰੀ ਤਰ੍ਹਾਂ ਸੰਤੁਸ਼ਟ ਹੋ ਕੇ ਗਏ ਆ? ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਸੀ ਜਾਂ ਗ੍ਰਿਫਤਾਰ ਕੀਤਾ ਗਿਆ ਸੀ, ਹੁਣ ਬਾਹਰ ਆਉਣਗੇ?
ਅੱਜ ਦੇ ਜਿੰਨੇ ਨੌਜਵਾਨ ਫੜੇ ਗਏ ਆ ਥਾਣਿਆਂ 'ਚ ਵੱਖ-ਵੱਖ ਥਾਵਾਂ ਦੇ ਉੱਤੇ, ਸਾਰੇ ਛੱਡ ਵੀ ਦਿੱਤੇ ਗਏ, ਛੱਡੇ ਵੀ ਜਾਣਗੇ, ਇਹ ਭਰੋਸਾ ਭਰੋਸਾ ਛੱਡ ਤਕਰੀਬਨ ਕੀ ਕਹਿਣਾ ਇੱਕ ਅੱਧੇ ਥਾਣੇ 'ਚ ਰਹਿ ਗਏ, ਹੁਣ ਤਕਰੀਬਨ ਤਕਰੀਬਨ ਛੱਡ ਦਿੱਤੇ ਗਏ ਆ।
ਕਹਿੰਦੇ ਲੱਖੇ ਸਿਧਾਣੇ ਦੀ ਲੋਕੇਸ਼ਨ ਕਿੱਦਾਂ ਨਹੀਂ ਟਰੇਸ ਹੋਈ? ਸਰਕਾਰੀ ਤੁਹਾਡੇ ਕੋਲ ਸਿਕਿਉਰਿਟੀ ਵੀ ਹੈ, ਇਹ ਵੀ ਗੱਲਾਂ ਹੋ ਰਹੀਆਂ ਤੇ ਕਿੱਦਾਂ ਨਹੀਂ ਲੋਕੇਸ਼ਨ ਟਰੇਸ ਹੋਈ?
ਲੱਖਾ ਕੋਈ ਅੱਜ ਦਾ ਨਹੀਂ, ਪੁਰਾਣਾ ਖਿਡਾਰੀ ਆ, ਬਾਹ ਲੱਖੇ ਦਾ ਵੀਹ ਸਾਲ ਦਾ ਪੁਲਿਸ ਨਾਲ ਹੀ ਆ। ਮੈਨੂੰ ਸਾਰੇ ਢੰਗ ਪਤਾ, ਮੈਂ ਛੇ ਮਹੀਨੇ ਦਿੱਲੀ ਵੀ ਪਰਚੇ ਦੇ ਵਿੱਚ ਰਿਹਾ, ਠੀਕ ਹੈ ਨਾ। ਸੋ ਇਹ ਗੱਲਾਂ ਚਲੋ ਆਪਾਂ
ਲੋਕ ਕਰਦੇ ਸੋਸ਼ਲ ਮੀਡੀਆ ਤੇ ਚਰਚਾਵਾਂ।
ਨਹੀਂ ਨਹੀਂ ਸੋਸ਼ਲ, ਮੈਂ ਹੁਣ ਕੱਲ੍ਹ ਨੂੰ ਮੈਨੂੰ ਫੇਰ ਕਦੇ ਰੂਪੋਸ਼ ਹੋਣਾ ਪੈ ਜੇ ਤੇ ਮੈਂ ਸਾਰੀਆਂ ਗੱਲਾਂ ਦੱਸਦਾ ਹੀ ਮੈਂ ਕਿਵੇਂ ਰੂਪੋਸ਼ ਹੁੰਦਾ। ਸੋ ਦੱਸੀਆਂ ਨਹੀਂ ਜਾਂਦੀਆਂ ਹੁੰਦੀਆਂ, ਬਹੁਤ ਆਗੂ ਹੋ ਜਾਂਦੇ ਨੇ, ਬੜੇ ਕੁਛ ਨੇ ਯਾਰ ਇਹ ਗੱਲਾਂ। ਇਹ ਦੇਖੋ ਜਦੋਂ ਤੁਸੀਂ ਘੋਲ ਲੜਦੇ ਆ, ਸੰਘਰਸ਼ ਲੜਦੇ ਆ, ਰੂਪੋਸ਼ ਹੋ ਕੇ ਵੀ ਲੜਨਾ ਪੈਂਦਾ। ਇਹ ਇਹ ਦੇਖੋ ਇਹ ਪੈਂਤੜੇ ਹੁੰਦੇ ਨੇ। ਹੁਣ ਮੰਨ ਲਓ ਮੈਂ ਮੈਂ ਚੁੱਪ ਕਰਕੇ ਘਰੇ ਬਹਿ ਜਾਂਦਾ, ਮੈਨੂੰ ਐ ਪੁਲਿਸ ਘੇਰਾ ਪਾ ਲੈਂਦੀ, ਲਓ ਜੀ ਮੈਂ ਤਾਂ ਘਰੇ ਨਜ਼ਰਬੰਦ ਕਰ ਲਿਆ, ਮੈਂ ਕੀ ਕਰਦਾ, ਮੈਂ ਇਹ ਵੀ ਬਹਾਨਾ ਲਾ ਸਕਦਾ ਸੀ ਨਾ। ਪਰ ਮੈਂ ਕਿਸੇ ਵੀ ਤਰੀਕੇ ਨਾਲ ਮੈਨੂੰ ਇਹ ਸੀ ਮੈਂ ਨਹੀਂ ਫੜਿਆ ਨਹੀਂ ਜਾਣਾ ਚਾਹੀਦਾ ਯਾਰ, ਜੇ ਫੜਿਆ ਗਿਆ ਹੌਸਲਾ ਟੁੱਟ ਜੂ ਨੌਜਵਾਨੀ ਦਾ। ਮੈਂ ਅੱਜ ਮੈਨੂੰ ਪਤਾ ਕਿੰਨੇ ਫੋਨ ਕਰ ਕਰਕੇ ਮੈਂ ਕਹਿੰਦਾ ਰਿਹਾ ਵੀ ਇੱਧਰ ਦੀ ਨਹੀਂ ਜਾਣਾ, ਇੱਧਰ ਦੀ ਨਹੀਂ ਜਾਣਾ, ਪਿੰਡਾਂ ਵੀ ਦੀ ਉਹ ਪਿੰਡਾਂ ਵੀ ਦੀ ਉਹ, ਸਾਰਾ ਅਸੀਂ ਉਹ ਨਕਸ਼ਾ ਤਿਆਰ ਕੀਤਾ ਪਹਿਲਾਂ ਸੰਗਰੂਰ ਦੇ ਆਲੇ ਦੁਆਲੇ ਰਹਿ ਕੇ ਵੀ ਕਿੱਧਰ ਦੀ ਜਾਣਾ, ਕਿਹੜੇ ਰਾਹ ਠੀਕ ਰਹਿਣਗੇ, ਕਿੱਥੇ ਨਾਕੇ ਨਹੀਂ ਹੋਣੇ, ਕਿਹੜੀ ਪਹੀ ਹੈ, ਕਿਹੜੀ ਡਰੇਨ ਹੈ, ਕਿਹੜੀ ਸੜਕ ਆਪਣੀ ਨਹਿਰ ਦੀ ਪਟੜੀ ਹੈ, ਤਾਂ ਇੱਥੋਂ ਤੱਕ ਕੱਢ ਕੇ ਲਿਆਏ ਨਾ। ਨਹੀਂ ਤਾਂ ਜੇ ਸੜਕੇ ਸੜਕ ਆਉਂਦੇ ਤਾਂ ਆਉਣ ਦੇਣਾ ਹੀ ਕਿਸੇ ਨੇ ਉਹਨਾਂ ਨੇ।
ਹੁਣ ਜੇ ਪੁਲਿਸ ਆਪਣੇ ਵਾਅਦੇ ਮੁਤਾਬਕ ਨਹੀਂ ਚੱਲਦੀ, ਆਖਰੀ ਕਦਮ ਤੁਹਾਡੇ ਕੀ ਰਹਿਣਗੇ ਫਿਰ?
ਹਾਂਜੀ,
ਜੇ ਪੁਲਿਸ ਨਹੀਂ ਹੁਣ ਜੋ ਗੱਲਾਂ ਕਹੀਆਂ ਗਈਆਂ ਅੱਜ ਨਹੀਂ ਉਹਦੇ ਉੱਤੇ ਇੰਪਲੀਮੈਂਟ ਕਰਦੀ, ਤਾਂ ਫਿਰ ਕੀ ਅੱਗੇ ਦਾ ਸੰਘਰਸ਼ ਕੀ ਰਹੂਗਾ? ਕੀ
ਐਦੂ ਵੀ ਤਿੱਖਾ ਤੇ ਜ਼ਬਰਦਸਤ ਹੋਊਗਾ। ਇਹ ਗੱਲ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਮਾਨ ਸਾਹਿਬ ਛੱਡ ਦਿਓ ਜਿੱਦ ਯਾਰ, ਇਹ ਇਹਨਾਂ ਨਾਲ ਕਾਹਦੀ ਜਿੱਦ ਹੈ ਯਾਰ, ਤੁਹਾਡੇ ਤੁਹਾਡੇ ਨੌਜਵਾਨ ਆ ਜਾਂ ਤੁਹਾਡੇ ਛੋਟੇ ਭਰਾ, ਤੁਹਾਡੇ ਭਮੱਕੜ ਨੇ ਇਹ, ਜਿਹਨਾਂ ਨੂੰ ਕਹਿੰਦੇ ਰਹੇ ਹੋ ਯਾਰ। ਅੱਜ ਭਮੱਕੜਾਂ ਦੇ ਵੈਰੀ ਬਣੇ ਫਿਰਦੇ ਹੋ, ਭਮੱਕੜਾਂ ਨੂੰ ਫੂਕਣ ਨੂੰ ਫਿਰਦੇ ਹੋ ਯਾਰ, ਮਾਰਨ ਨੂੰ ਫਿਰਦੇ ਹੋ ਯਾਰ।
ਲੱਖੇ ਸਿਧਾਣੇ, ਤੁਹਾਡੇ ਕਿੰਨੇ ਮੈਂਬਰਾਂ ਦੀ ਮੀਟਿੰਗ ਹੈ ਜਿਹੜੀ ਤੁਹਾਡੀ ਜਥੇਬੰਦੀ ਦੀ ਹੋਈ ਹੈ, ਕਿਹੜੇ ਕਿਹੜੇ ਮੈਂਬਰ ਸੀਗੇ ਉਸ ਦੇ ਵਿੱਚ ਜਿਹੜੇ ਸਾਰਿਆਂ ਦੀ?
ਹਾਂ, ਉਹ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਆਪਣਾ ਇਸ ਤੋਂ ਇਲਾਵਾ ਮੈਂ
ਲੀਡਰਾਂ ਦੇ ਨਾਮ ਵੀ ਪਤਾ ਜਿਹੜੇ ਹੁਣ ਜਿਨ੍ਹਾਂ ਨੇ ਮੀਟਿੰਗ ਕੀਤੀ ਹੈ ਪ੍ਰਸ਼ਾਸਨ ਦੇ ਨਾਲ?
ਭਾਰਤੀ ਕਿਸਾਨ, ਹਾਂ, ਉਹਨਾਂ 'ਚ ਕਾਕਾ ਸਿੰਘ ਕੋਰੜਾ ਜੀ ਸਿੱਧੂਪੁਰ ਤੋਂ, ਜਸਵਿੰਦਰ ਸਿੰਘ ਲੌਂਗੋਵਾਲ ਏਕਤਾ ਆਜ਼ਾਦ ਤੋਂ, ਤੇ ਸਰਜੀਤ ਸਿੰਘ ਫੂਲ ਜੀ ਆਪਣੇ ਕ੍ਰਾਂਤੀਕਾਰੀ ਤੋਂ, ਤੇ ਸਭਰਾਂ ਸਾਹਿਬ ਉਧਰ ਮਾਝਾ ਜਿਹੜੀ ਕਿਸਾਨ ਸੰਘਰਸ਼ ਕਮੇਟੀ ਆ ਉਹਨਾਂ ਤੋਂ, ਉਹ ਵੀ ਇੱਥੇ ਉਹਨਾਂ ਦੇ ਵੀ ਆਗੂ ਆਏ ਸੀਗੇ। ਜਾਣੇ ਮੈਂ ਸ਼ਾਇਦ ਨਾਂ ਨਾ ਜਾਣਦਾ ਹੋਵਾਂ, ਰੁਲਦੂ ਸਿੰਘ ਜੀ, ਜਾਣੇ ਮੈਨੂੰ ਲੱਗਦਾ ਵੀ ਇੱਥੇ ਜਿੱਦੇ ਸਾਡੀ ਮੀਟਿੰਗ ਹੋਈ ਸੀ ਨਾ ਉਸ ਦਿਨ, ਹਾਂ ਕਾਦੀਆਂ ਕਾਦੀਆਂ ਸੀਰਾ ਸਿੰਘ ਸੀਨੀਵਾਲ, ਸ਼ਾਇਦ ਮੈਂ ਕਿਸੇ ਮੇਰੇ ਭਰਾ ਦਾ ਨਾਂ ਭੁੱਲ ਜਾਂ, ਦਿਮਾਗ ਚੋਂ ਨਿਕਲ ਜੇ, ਵਿਸਰ ਜੇ, ਚੜੂਨੀ ਦੀ ਜਥੇਬੰਦੀ ਗੁਰਨਾਮ ਸਿੰਘ ਦੀ, ਉਹਨਾਂ ਵੱਲੋਂ ਬੱਬੂ ਸਿੰਘ ਤੇ ਆਪਣੇ ਸਰਪੰਚ ਨੇ ਸਹਿਣੇ ਤੋਂ, ਉਹ ਜਾਣੇ ਇੱਕੀ ਕੁ ਬਾਈ ਜਥੇਬੰਦੀਆਂ ਦਾ ਸੀਗਾ ਸਾਰਿਆਂ ਦਾ ਤਾਲਮੇਲ। ਬਹੁਤਾਂ ਨੂੰ ਰੋਕ ਲਿਆ ਗਿਆ, ਬਹੁਤ ਥਾਣਿਆਂ 'ਚ ਬੰਦ ਕਰ ਲਏ ਗਏ, ਪਹੁੰਚਣ ਨਹੀਂ ਦਿੱਤੇ ਗਏ, ਬਹੁਤ ਪਹੁੰਚ ਵੀ ਗਏ ਆ। ਸੋ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਬਾਈ, ਤੇ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ ਕਿ ਤੁਸੀਂ ਅੱਜ ਇਹ ਸੱਚ ਦੀ ਜਿੱਤ ਦੇ ਉੱਤੇ ਮੋਹਰ ਲਾਈ ਹੈ ਤੇ ਇਹਨਾਂ ਦਾ ਹੰਕਾਰ ਤੋੜਿਆ।
ਲੱਖੇ ਭਾਈ, ਇੱਕ ਅੰਤ 'ਚ ਇਹ ਪੁੱਛਣਾ ਚਾਹਾਂਗੇ, ਪਰਮਿੰਦਰ ਝੋਟੇ ਨੂੰ ਚਲਦੀ ਇੰਟਰਵਿਊ, ਸਾਡੇ ਨਾਲ ਹੀ ਇੰਟਰਵਿਊ ਚੱਲ ਰਹੀ ਸੀ, ਪਰਮਿੰਦਰ ਝੋਟੇ ਦੇ ਮਾਤਾ ਜੀ ਨੂੰ ਚਲਦੀ ਇੰਟਰਵਿਊ ਦੇ ਵਿੱਚ ਉਸੇ ਸਮੇਂ ਚੱਕ ਲਿਆ ਗਿਆ।
ਅੱਜ ਕਿੱਥੇ ਮਾਨਸਾ
ਅੱਜ ਸਾਡੀ ਇੰਟਰਵਿਊ ਦੇ ਵਿੱਚ ਇੱਥੇ ਪਿੱਛੇ ਹੀ, ਪਿੱਛੇ ਜਦੋਂ ਸੀਐਮ ਕੋਠੀ ਦੇ ਜਦੋਂ ਪਹਿਲਾ ਬੈਰੀਕੇਡ ਲੱਗਿਆ ਸੀ ਨਾ, ਉੱਥੇ ਮੈਂ ਉਹਨਾਂ ਦੀ ਇੰਟਰਵਿਊ ਕਰ ਰਿਹਾ ਸੀ, ਉਸੇ ਸਮੇਂ ਉਹਨਾਂ ਨੂੰ ਚੱਕਿਆ ਗਿਆ।
ਦੇਖੋ, ਇਹ ਧੱਕੇਸ਼ਾਹੀ ਤਾਂ ਹੈ ਹੀ ਨਾ। ਹੁਣ ਤੁਸੀਂ ਮਾਵਾਂ ਨੂੰ ਵੀ ਨਹੀਂ ਬਖਸ਼ਦੇ। ਇੱਕ ਵਿਚਾਰਾ ਇੱਥੋਂ ਦਾ ਪ੍ਰਗਟ ਸਿੰਘ ਹੈ, ਇਹ ਆ ਬਿਲਕੁਲ ਹਾਈਵੇ ਦੇ ਉੱਤੇ ਘਰ ਆ ਉਹਦਾ, ਉਹਨੇ ਵਿਚਾਰੇ ਨੇ ਕੱਲ ਇੱਥੇ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਖੜੇ ਸੀ ਨਾਕੇ ਤੇ, ਉਹਨੂੰ ਰੋਟੀ ਵੀ ਖਵਾਈ ਯਾਰ। ਉਹਦਾ ਅੱਜ ਇੱਥੋਂ ਮੋਢਾ ਹਾਸੀ ਤੋੜਤਾ ਉਹਦਾ ਡਾਂਗਾ ਮਾਰ ਕੇ ਪੁਲਿਸ ਨੇ। ਯਾਰ ਤੁਸੀਂ ਦੇਖੋ ਮੇਰੀ ਗੱਲ ਸੁਣੋ, ਮੈਂ ਵਾਰ-ਵਾਰ ਕਹਿੰਦਾ ਸਾਡਾ ਰੌਲਾ ਪੁਲਿਸ ਨਾਲ ਨਹੀਂ ਆ, ਉਹ ਵੀ ਸਾਡੇ, ਅਸੀਂ ਉਹਨਾਂ ਦੇ ਆ ਯਾਰ, ਉਹ ਵੀ ਸਾਡੇ ਚੋਂ ਹੀ ਗਏ ਨੇ ਨਾ। ਪਰ ਐਡਾ ਯਾਰ ਤੁਸੀਂ ਐਸ ਬੁੱਚੜਪਣੇ ਦੇ ਤਾਰੂ ਹੋ ਜਾਂਦੇ ਆ ਯਾਰ, ਤੁਸੀਂ ਘੱਟੋ ਘੱਟ ਇਹਦਾ ਦੇਖ ਲਓ, ਬੰਦੇ ਨੇ ਦੇਖ ਕੇ ਮਤਲਬ ਤੁਸੀਂ ਮਾਵਾਂ ਨੂੰ ਨਹੀਂ ਛੱਡਦੇ, ਜਿਹੜੀਆਂ ਤੁਹਾਡੀਆਂ ਮਾਵਾਂ ਵਰਗੀਆਂ ਨੇ, ਤੁਹਾਡੀਆਂ ਭੈਣਾਂ ਵਰਗੀਆਂ ਨੇ, ਉਹਨਾਂ ਨੇ ਵੀ ਡਾਂਗਾ ਭਰਾ ਦਿੰਦੇ ਹੋ। ਇਹ ਗੱਲਾਂ ਚੰਗੀਆਂ ਨਹੀਂ ਹੈ। ਹੁਣ ਆਪਾਂ ਸਾਰੇ ਇੱਕ ਟੈਗ ਲੱਗਦਾ ਪੁਲਿਸ ਤੇ ਵੀ ਇਹ ਜ਼ਾਲਮ ਹੈ, ਬੁੱਚੜ ਹੈ, ਇਹ ਟੈਗ ਬਹੁਤ ਚਿਰ ਦਾ ਲੱਗ ਰਿਹਾ ਨਾ, ਤੇ ਇਹ ਟੈਗ ਲਾ ਦਿਓ ਯਾਰ, ਇਹ ਚੰਗੀਆਂ ਨਹੀਂ ਗੱਲਾਂ ਹੈਗੀਆਂ। ਨੌਜਵਾਨ ਮੁੰਡੇ ਭਰਤੀ ਹੋਏ ਆ, ਨੌਜਵਾਨ ਨਵੀਂ ਸੋਚ ਹੁੰਦੀ ਹੈ, ਪਰ ਮਤਲਬ ਉਹ ਵੀ ਸੋਚ ਉਹਨਾਂ ਨੇ ਉਹੀ ਅਪਣਾ ਲਈ ਵੀ ਜਿਵੇਂ ਪਹਿਲਾਂ ਵਾਲੇ ਕੁੱਟਦੇ ਰਹੇ ਆ ਲੋਕਾਂ ਨੂੰ ਉਵੇਂ ਹੀ ਕੁੱਟਣਾ। ਪਰ ਇਹ ਇਹਦੇ ਨਾਲ ਪਾੜਾ ਵੱਧਦਾ, ਘਟਦਾ ਨਹੀਂ ਹੈ।
ਸੋ ਬਿਲਕੁਲ ਲੱਖਾ ਸਿਧਾਣਾ, ਜਿਨ੍ਹਾਂ ਨੇ ਕਿ ਇਸ ਸੰਘਰਸ਼ ਦੇ ਵਿੱਚ ਨੌਜਵਾਨਾਂ ਨੂੰ ਇਕੱਠੇ ਹੋਣ ਦਾ ਸੱਦਾ ਦਿੱਤਾ ਸੀ ਤੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਸ ਥਾਂ ਦੇ ਉੱਤੇ ਪਹੁੰਚੇ ਆ। ਸੋ ਹੁਣ ਦਸ ਤਰੀਕ ਤੱਕ ਦਾ ਸਮਾਂ ਪ੍ਰਸ਼ਾਸਨ ਨੂੰ ਦਿੱਤਾ ਗਿਆ ਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਛੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਪਰ ਲੱਖੇ ਸਿਧਾਣਾ ਵੱਲੋਂ ਕਿਹਾ ਗਿਆ ਕਿ ਜੇਕਰ ਪ੍ਰਸ਼ਾਸਨ ਆਪਣੀ ਗੱਲ ਦੇ ਉੱਤੇ ਨਹੀਂ ਟਿਕਦਾ ਤਾਂ ਫਿਰ ਇਹ ਸੰਘਰਸ਼ ਇਸ ਤੋਂ ਵੀ ਹੋਰ ਜ਼ਿਆਦਾ ਤਿੱਖਾ ਹੋ ਜਾਵੇਗਾ। ਪਰ ਹੁਣ ਜੋ ਪ੍ਰਸ਼ਾਸਨ ਵੱਲੋਂ ਇੱਥੇ ਲੋਕਾਂ ਦੇ ਸਾਹਮਣੇ ਖੜ੍ਹ ਕੇ ਗੱਲ ਆਖੀ ਗਈ ਹੈ, ਉਸ ਦੇ ਉੱਤੇ ਇੰਪਲੀਮੈਂਟ ਕਦੋਂ ਹੁੰਦਾ, ਕਿੰਨੀ ਛੇਤੀ ਭਾਨਾ ਸਿੱਧੂ ਬਾਹਰ ਆਉਂਦਾ, ਜੇਕਰ ਅਜਿਹਾ ਨਹੀਂ ਹੁੰਦਾ ਤਾਂ ਅਗਲਾ ਰੂਪ ਸੰਘਰਸ਼ ਦਾ ਕੀ ਹੋਵੇਗਾ, ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.